ਸਭਾ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ, ਜਿਹੜੇ ਉਹਨਾਂ ਦੀ ਸ਼ਹਾਦਤ ਨੂੰ, ਉਦੋਂ ਦੇਸ਼ ਵਿਦੇਸ਼ ਚੋਂ ਤਕਰੀਬਨ ਤਕਰੀਬਨ ਜਿਹੜੀਆਂ ਹੈਗੀਆਂ ਉਹ ਅ, ਪੰਜਾਹ ਕੁ ਲੱਖ ਦੀ ਸੰਗਤ ਜਿਹੜੀ ਆ ਇੱਥੇ ਢੁੱਕਦੀ ਹੈ ਜੀ। ਬਹੁਤ ਜ਼ਿਆਦਾ ਗਿਣਤੀ 'ਚ ਦੂਰੋਂ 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 ਆਉਂਦੇ ਆ। ਤੇ ਕਈ ਵਾਰੀ ਕੋਈ ਬਜ਼ੁਰਗ ਹੁੰਦਾ, ਕੋਈ ਦਵਾਈ ਭੁੱਲ ਜਾਂਦਾ ਜਾਂ ਸਰਦੀ ਦੇ ਮੌਸਮ ਕਰਕੇ ਕਿਸੇ ਨੂੰ ਕੋਈ ਮੈਡੀਕਲ ਪ੍ਰੋਬਲਮ ਆ ਜਾਂਦੀ ਹੈ। ਇਸ ਕਰਕੇ ਅਸੀਂ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਜਿਸ ਤਰ੍ਹਾਂ ਅਨੰਦਪੁਰ ਸਾਹਿਬ 'ਚ ਕੀਤਾ ਸੀ ਬੰਦੋਬਸਤ, ਇੱਥੇ ਵੀ ਅ, ਵੀਹ ਆਮ ਆਦਮੀ ਕਲੀਨਿਕ, ਹੋਰ ਡਿਸਪੈਂਸਰੀਆਂ ਤੇ ਇਕਤਾਲੀ ਸਾਡੀਆਂ ਐਂਬੂਲੈਂਸ ਜਿਹੜੀਆਂ ਹੈਗੀਆਂ, ਉਹ ਚੌਵੀ ਘੰਟੇ ਸੰਗਤ ਦੀ ਸੇਵਾ ਦੇ ਵਿੱਚ ਰਹਿਣਗੀਆਂ। ਇਹਦੇ ਨਾਲ ਨਾਲ ਜਿਹੜਾ ਸਾਡਾ ਇਹ ਅ, ਜ਼ਿਲ੍ਹਾ ਹਸਪਤਾਲ ਹੈ, ਡਿਸਟ੍ਰਿਕਟ ਹਸਪਤਾਲ ਹੈ, ਸਿਵਲ ਹਸਪਤਾਲ, ਇਹਦੇ ਵਿੱਚ ਚੌਵੀ ਘੰਟੇ ਦੀ ਐਮਰਜੈਂਸੀ ਸਰਵਿਸ ਸਾਡੇ ਨਾਲ ਰਜਿੰਦਰਾ ਹਸਪਤਾਲ ਤੋਂ ਅ, ਜਿਹੜੇ ਸਪੈਸ਼ਲਿਸਟ ਸਾਰੇ ਡਾਕਟਰ ਹੈਗੇ ਆ। ਅ, ਉਹਦੇ ਚ ਲਾਈਫ ਸਪੋਰਟ ਸਿਸਟਮ, ਕਿਸੇ ਨੂੰ ਬਾਈ ਚਾਂਸ ਕੋਈ ਦਿੱਕਤ ਹੋ ਜੇ ਤਾਂ ਸਾਡੇ ਕੋਲ ਸਾਰਾ ਪੂਰਾ ਬੰਦੋਬਸਤ ਹੈ ਔਰ ਮੈਡੀਕਲ ਕਾਲਜ ਨਾਲ ਲਿੰਕਡ ਹੈਗਾ ਉਹ। ਤੇ ਅ, ਇਸੇ ਤਰ੍ਹਾਂ ਜਿਹੜਾ ਸਾਡੇ ਜਿੰਨੇ ਸਾਡੇ ਸੀਐਚਸੀਜ਼ ਹੈ ਜਾਂ ਸਬ ਡਿਵੀਜ਼ਨ ਹਸਪੀਟਲ ਹੈ ਆਸ-ਪਾਸ ਪੈਂਦੇ, ਚਾਹੇ ਮੰਡੀ ਗੋਬਿੰਦਗੜ੍ਹ ਦਾ ਹੋਵੇ, ਬੱਸੀ ਪਠਾਣਾ ਦਾ ਹੋਵੇ, ਅ, ਚਨਾਰਥਲ ਦਾ, ਜਿੰਨੇ ਵੀ ਸਾਡੇ ਸੀਐਚਸੀਜ਼ ਹੈਗੇ ਆ, ਉਹ ਸਾਰੇ ਵੀ ਚੌਵੀ ਘੰਟੇ ਦੀਆਂ ਸੇਵਾ, ਅਨੰਦਪੁਰ, ਕਲੌੜ, ਆਸੇ-ਪਾਸੇ ਜਿੰਨੇ ਵੀ ਹੈਗੇ ਆ ਸਾਰੇ, ਉੱਥੇ ਵੀ ਚੌਵੀ ਘੰਟੇ ਦੀਆਂ ਸਰਵਿਸਿਜ਼ ਹੈ। ਔਰ ਆਮ ਆਦਮੀ ਕਲੀਨਿਕ ਸਵੇਰ ਤੋਂ ਸ਼ਾਮ ਤੱਕ, ਜਿੰਨੇ ਸਾਰੇ ਹਸਪਤਾਲ ਇਹਨਾਂ ਦੇ ਵਿੱਚ ਚੌਵੀ ਘੰਟੇ ਦੀਆਂ ਸਾਰੀਆਂ ਸਰਵਿਸਿਜ਼ ਹੈ। ਔਰ ਸਾਰੀ ਸੰਗਤ ਵਾਸਤੇ ਜਿਹੜਾ ਹੈਗਾ ਉਹ ਸਾਡਾ ਮੈਡੀਕਲ ਸਟਾਫ ਵੀ ਪੂਰੀ ਅ, ਸ- ਅ, ਸ਼ਰਧਾ ਦੇ ਔਰ ਜਿਹੜੇ ਅ, ਗੁਰੂਆਂ ਪ੍ਰਤੀ ਜਿਹੜੀ ਹੈਗੀ ਆ ਉਹ ਅ, ਪੂਰੀ ਸ਼ਰਧਾ ਦੇ ਨਾਲ ਆਪਣੀ ਸੰਗਤ ਦੀ ਸੇਵਾ ਕਰ ਰਿਹਾ। ਔਰ ਸੰਗਤ ਵੀ ਗੁਰੂ ਦਾ ਰੂਪ ਹੈ ਔਰ ਰੱਬ ਦਾ ਰੂਪ ਹੈ। ਤੇ ਜਿਸ ਤਰ੍ਹਾਂ ਬਾਕੀ ਸਾਰੀ ਸੰਗਤ ਹੈ, ਕੋਈ ਲੰਗਰ ਦੀ ਸੇਵਾ ਕਰਦਾ ਹੈ, ਕੋਈ ਸਫਾਈ ਦੀ ਸੇਵਾ ਕਰਦਾ, ਇਸੇ ਤਰ੍ਹਾਂ ਅਸੀਂ ਵੀ ਜਿਹੜੀਆਂ ਸਿਹਤ ਸੇਵਾਵਾਂ ਦੀਆਂ ਜਿਹੜੀਆਂ ਸੇਵਾਵਾਂ ਆਪਣੀਆਂ ਦੇ ਰਹੇ ਹਾਂ।